ਫਰਜ਼ੀ ਪੁਲਿਸ ਮੁਕਾਬਲੇ ਨੂੰ ਲੈ ਕੇ C B I ਦੀ ਵਿਸ਼ੇਸ਼ ਅਦਾਲਤ ਨੇ ਬੀਤੇ ਦਿਨ ਇੱਕ ਬੜਾ ਅਹਿਮ ਫੈਸਲਾ ਸੁਣਾਇਆ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਸਾਬਕਾ ਐਸਪੀ, ਜਿਸ ਦੀ ਉਮਰ ਇਸ ਵਕਤ ਸਤਾਹਠ ਸਾਲ ਹੈ, ਉਸ ਨੂੰ ਦਸ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਹੀ ਜੁਰਮਾਨਾ ਲਗਾਇਆ ਗਿਆ। ਔਰ ਇਸੇ ਕੇਸ ਦੇ ਵਿੱਚ ਸੁਣਵਾਈ ਕਰਦਿਆਂ ਹੋਇਆਂ ਤਿੰਨ ਲੋਕਾਂ ਨੂੰ ਬਰੀ ਵੀ ਕੀਤਾ ਗਿਆ। ਦਰਅਸਲ ਬੱਤੀ ਸਾਲ ਬੀਤ ਗਏ ਇਸ ਮਾਮਲੇ ਨੂੰ। ਉੱਨੀ ਸੌ ਤਰਾਨਵੇਂ ਦੇ ਵਿੱਚ ਇੱਕ ਝੂਠਾ ਪੁਲਿਸ ਮੁਕਾਬਲਾ ਹੋਇਆ ਸੀ। ਉਦੋਂ ਪੁਲਿਸ ਨੇ ਇਸ ਮਾਮਲੇ ਦੇ ਉੱਤੇ ਪਰਦਾ ਪਾਈ ਰੱਖਿਆ, ਜਾਂ ਕਹਿ ਲਓ ਕਿ ਝੂਠੇ ਪੁਲਿਸ ਮੁਕਾਬਲਿਆਂ ਦੇ ਇੱਕ ਲੰਮੇ ਸਿਲਸਿਲੇ ਦੇ ਵਿੱਚੋਂ ਇਸ ਕੇਸ ਨੂੰ ਲੈ ਕੇ ਵੀ ਪੁਲਿਸ ਨੇ ਪਰਵਾਹ ਨਹੀਂ ਸੀ ਕੀਤੀ ਕਿ ਸਾਡਾ ਵਾਲ ਵਿੰਗਾ ਹੋਵੇਗਾ। ਪਰ ਉਸ ਵਕਤ ਦੇ ਤਤਕਾਲੀ ਇੰਸਪੈਕਟਰ, ਜਿਹੜੇ ਕਿ ਬਾਅਦ ਵਿੱਚ ਇਸ ਤਰ੍ਹਾਂ ਦੇ ਹੀ ਮੁਕਾਬਲੇ ਤੇ ਹੋਰ ਝੂਠੇ ਸੱਚੇ ਕੰਮ ਕਰਦਿਆਂ ਹੋਇਆਂ ਹੌਲੀ-ਹੌਲੀ ਤਰੱਕੀ ਕਰਦਿਆਂ ਐਸਪੀ ਰੈਂਕ ਤੱਕ ਪਹੁੰਚ ਜਾਂਦੇ ਨੇ, ਹੁਣ ਉਸੇ ਸਾਬਕਾ ਐਸਪੀ ਨੂੰ ਦਸ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਇਹ ਉੱਨੀ ਸੌ ਤਰਾਨਵੇਂ ਦਾ ਮੁਕਾਬਲਾ ਹੋਇਆ ਕੀ ਔਰ ਇਸ ਦਾ ਪਿਛੋਕੜ ਕੀ ਹੈ, ਤੇ ਆਖਰਕਾਰ ਇਹ ਦਿਨ ਨੂੰ ਉਡੀਕਦਿਆਂ ਹੋਇਆਂ ਉਸ ਪੀੜਤ ਪਰਿਵਾਰ ਦੇ ਜਿਹੜੇ ਮੈਂਬਰ ਬਾਕੀ ਬਚੇ ਸਨ ਵਾਰਸ, ਉਹਨਾਂ ਨੇ ਬੱਤੀ ਸਾਲ ਇੱਕ ਲੰਮੀ ਉਡੀਕ ਕੀਤੀ ਹੈ। ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਤਸੱਲੀ ਹੋਈ ਹੋਵੇਗੀ। ਹਾਲਾਂਕਿ ਅਦਾਲਤਾਂ ਦੇ ਵਿੱਚ ਲੰਮੇ ਸਮੇਂ ਬਾਅਦ ਅਜਿਹੇ ਫੈਸਲੇ ਸਾਹਮਣੇ ਆ ਰਹੇ ਨੇ। ਇਹ ਸਿਲਸਿਲਾ ਅੱਜ ਦੀ ਘੜੀ ਵੀ ਨਹੀਂ ਰੁਕਿਆ। ਜਿਹੜੇ ਅੱਜ ਵੀ ਵਰਦੀ ਪਹਿਨ ਕੇ ਮਾੜੇ ਕੰਮਾਂ ਨੂੰ ਅੰਜਾਮ ਦੇ ਰਹੇ ਨੇ ਤੇ ਉਹਨਾਂ ਕੇਸਾਂ ਦੀ ਜੇਕਰ ਢੰਗ ਦੇ ਨਾਲ ਪੈਰਵਾਈ ਹੋ ਜਾਂਦੀ ਹੈ ਤਾਂ ਹੋ ਸਕਦਾ ਹੈ ਕੁਝ ਸਾਲਾਂ ਬਾਅਦ ਉਹ ਪੁਲਿਸ ਅਧਿਕਾਰੀ ਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਖਮਿਆਜੇ ਭੁਗਤਣੇ ਪੈਣ, ਕਿਉਂਕਿ ਅੱਜ ਦੇ ਦੌਰ ਵਿੱਚ ਵੀ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੀਆਂ ਕਿਤੇ ਨਾ ਕਿਤੇ ਗਤੀਵਿਧੀਆਂ ਜ਼ਰੂਰ ਦੇਖੀਆਂ ਜਾਂਦੀਆਂ ਨੇ। ਪਰ ਹੁਣ ਗੱਲ ਕਰਦੇ ਹਾਂ ਇਸ ਬੱਤੀ ਸਾਲ ਪੁਰਾਣੇ ਕੇਸ ਦੀ। ਦਰਅਸਲ C B I ਦੀ ਵਿਸ਼ੇਸ਼ ਅਦਾਲਤ ਨੇ ਉੱਨੀ ਸੌ ਤਰਾਨਵੇਂ ਦੇ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਮਾਮਲੇ 'ਚ ਪੰਜਾਬ ਪੁਲਿਸ ਦੇ ਸਾਬਕਾ ਐਸਪੀ, ਜਿਸ ਦਾ ਨਾਮ ਪਰਮਜੀਤ ਸਿੰਘ ਹੈ, ਜਿਸ ਦੀ ਉਮਰ ਸਤਾਹਠ ਸਾਲ ਹੈ, ਨੂੰ ਦਸ ਸਾਲ ਦੀ ਕੈਦ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ, ਜਿਸ ਦੇ ਸਹਿ ਮੁਲਜ਼ਮ ਰਹੇ ਐਸਆਈ ਸਬ ਇੰਸਪੈਕਟਰ ਰਾਮ ਲੁਭਾਇਆ ਦੀ ਮੌਤ ਹੋ ਚੁੱਕੀ ਹੈ। ਅਦਾਲਤ ਨੇ ਪੁਲਿਸ ਮੁਲਾਜ਼ਮਾਂ ਧਰਮ ਸਿੰਘ, ਕਸ਼ਮੀਰ ਸਿੰਘ ਤੇ ਦਰਬਾਰਾ ਸਿੰਘ ਨੂੰ ਸਬੂਤਾਂ ਦੀ ਕਮੀ ਕਾਰਨ ਬਰੀ ਕਰ ਦਿੱਤਾ ਹੈ। ਦੋਸ਼ ਸੀ ਕਿ ਉਹਨਾਂ ਨੇ ਪੰਜਾਬ ਪੁਲਿਸ ਵਿੱਚ ਤਾਇਨਾਤ ਦੋ ਮੁਲਾਜ਼ਮਾਂ ਨੂੰ ਘਰੋਂ ਚੁੱਕਿਆ ਤੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਿਆ ਤੇ ਫਿਰ ਮਜੀਠਾ ਪੁਲਿਸ ਨੇ ਮੁਕਾਬਲੇ ਵਿੱਚ ਮਾਰੇ ਗਏ ਦਿਖਾ ਦਿੱਤਾ। ਪੁਲਿਸ ਨੇ ਆਪਣੇ ਮੁਲਾਜ਼ਮ ਵੀ ਨਹੀਂ ਸੀ ਛੱਡੇ। ਖਾੜਕੂ ਕਹਿ ਕੇ ਕਿਸੇ ਵੀ ਨੌਜਵਾਨ ਨੂੰ ਚੁੱਕਿਆ ਜਾਂਦਾ ਸੀ ਉਹਨਾਂ ਦਿਨਾਂ ਦੇ ਵਿੱਚ, ਪਰ ਪੁਲਿਸ ਮੁਲਾਜ਼ਮ ਵੀ ਜਿਹੜੇ ਹੋ ਸਕਦਾ ਹੈ ਕਿ ਉਹਨਾਂ ਨੂੰ ਰਾਸ ਇਸ ਕਰਕੇ ਨਾ ਹੋਣ ਕਿਉਂਕਿ ਉਹਨਾਂ ਦੀ ਜ਼ਮੀਰ ਜਾਗੀ ਹੋਵੇ ਤੇ ਪੁਲਿਸ ਮੁਲਾਜ਼ਮ ਖਾਸ ਕਰਕੇ ਛੋਟੇ ਜਿਹੜੇ ਨੇ ਸਿਪਾਹੀ ਰੈਂਕ ਦੇ, ਉਹਨਾਂ ਨੇ ਇਤਰਾਜ਼ ਕੀਤਾ ਹੋਵੇ ਕਿਸੇ ਗੱਲ ਤੇ, ਇਸੇ ਕਰਕੇ ਉਹਨਾਂ ਤੋਂ ਸੀਨੀਅਰ ਜਿਹੜੇ ਪੁਲਿਸ ਅਧਿਕਾਰੀ ਸੀ ਜਾਂ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਆਪਣੇ ਹੀ ਪੁਲਿਸ ਮੁਲਾਜ਼ਮਾਂ ਨੂੰ ਮਾਰ ਮੁਕਾਇਆ ਤੇ ਉਹਨਾਂ ਦੇ ਅੱਗੇ ਜਿਹੜੇ ਵਾਰਸ ਸੀ ਉਹ ਲੰਮੀ ਲੜਾਈ ਲੜਦੇ ਰਹੇ ਕਾਨੂੰਨ ਦੀ, ਜਿਸ ਕਰਕੇ ਉਹਨਾਂ ਨੂੰ ਆਖਰਕਾਰ ਜਿੱਤ ਹਾਸਲ ਹੋਈ ਹੈ। ਉਹਨਾਂ ਉੱਤੇ ਦੋਸ਼ ਕੀ ਸੀ ਜਿਸ ਦੇ ਨੂੰ ਹੁਣ ਸਜ਼ਾ ਸੁਣਾਈ ਗਈ ਹੈ ਕਿ ਪੰਜਾਬ ਪੁਲਿਸ ਵਿੱਚ ਹੀ ਤਾਇਨਾਤ ਦੋ ਮੁਲਾਜ਼ਮਾਂ ਨੂੰ ਘਰੋਂ ਚੁੱਕ ਲਿਆ ਜਾਂਦਾ ਹੈ, ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਿਆ ਜਾਂਦਾ ਹੈ, ਫਿਰ ਮਜੀਠਾ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਦਿਖਾ ਦਿੰਦੀ ਹੈ। ਉਹਨਾਂ ਦਾ ਲਵਾਰਸ ਵਜੋਂ ਸੰਸਕਾਰ ਵੀ ਕਰ ਦਿੱਤਾ ਗਿਆ। ਬਲਜਿੰਦਰ ਸਿੰਘ ਸਰਾਂ ਦੀ ਅਦਾਲਤ ਨੇ ਸਾਬਕਾ ਇੰਸਪੈਕਟਰ ਪਰਮਜੀਤ ਸਿੰਘ, ਜਿਹੜੇ ਕਿ ਤਤਕਾਲੀਨ ਐਸਐਚਓ ਬਿਆਸ ਨੂੰ ਆਈਪੀਸੀ ਦੀ ਧਾਰਾ ਤਿੰਨ ਸੌ ਤਰਤਾਲੀ ਯਾਨੀ ਕਿ ਗਲਤ ਤਰੀਕੇ ਨਾਲ ਬੰਧਕ ਬਣਾਉਣਾ ਤੇ ਆਈਪੀਸੀ ਦੀ ਧਾਰਾ ਤਿੰਨ ਸੌ ਚੌਂਹਠ ਕਤਲ ਦੇ ਇਰਾਦੇ ਨਾਲ ਅਗਵਾ ਕਰਨ ਦਾ ਦੋਸ਼ੀ ਠਹਿਰਾਇਆ। ਸੀਬੀਆਈ ਦੇ ਸਰਕਾਰੀ ਵਕੀਲ ਅਨਮੋਲ ਨਾਰੰਗ ਨੇ ਦੱਸਿਆ ਕਿ ਸੁਪਰੀਮ ਕੋਰਟ ਦੇ ਹੁਕਮਾਂ ਤੇ ਸੀਬੀਆਈ ਨੇ ਇਸ ਮਾਮਲੇ ਦੀ ਜਾਂਚ ਕੀਤੀ ਹੈ, ਜਿਸ 'ਚ ਪਾਇਆ ਗਿਆ ਹੈ ਕਿ ਪੰਜਾਬ ਪੁਲਿਸ ਦੇ ਕਾਂਸਟੇਬਲ ਸੁਰਮੁਖ ਸਿੰਘ ਵਾਸੀ ਪਿੰਡ ਮੁੱਛਲ ਜ਼ਿਲ੍ਹਾ ਅੰਮ੍ਰਿਤਸਰ ਨੂੰ ਅਠਾਰਾਂ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਸਵੇਰੇ ਛੇ ਵਜੇ ਐਸਐਚਓ ਪਰਮਜੀਤ ਸਿੰਘ ਨੇ ਅਤੇ ਥਾਣਾ ਬਿਆਸ ਦੇ ਸਬ ਇੰਸਪੈਕਟਰ ਰਾਮ ਲੁਭਾਇਆ ਨੇ ਕਾਂਸਟੇਬਲ ਸੁਖਵਿੰਦਰ ਸਿੰਘ ਵਾਸੀ ਖੇੜਾ ਜ਼ਿਲ੍ਹਾ ਅੰਮ੍ਰਿਤਸਰ ਨੂੰ ਘਰੋਂ ਚੁੱਕ ਲਿਆ ਸੀ। ਬਾਈ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਜ਼ਿਲ੍ਹਾ ਮਜੀਠਾ ਪੁਲਿਸ ਨੇ ਲੋਪੋਕੇ ਥਾਣਾ ਦੇ ਤਤਕਾਲੀ ਐਸਐਚਓ ਧਰਮ ਸਿੰਘ ਦੀ ਅਗਵਾਈ 'ਚ ਪੁਲਿਸ ਪਾਰਟੀ ਤੇ ਸੀਆਈਏ ਸਟਾਫ ਤੇ ਸੀਆਰਪੀਐਫ ਪਾਰਟੀ ਨਾਲ ਮੁਕਾਬਲੇ 'ਚ ਦੋ ਅਣਪਛਾਤੇ ਅੱਤਵਾਦੀਆਂ ਨੂੰ ਮਾਰਨ ਦਾ ਦਾਅਵਾ ਕੀਤਾ। ਉਹਨਾਂ ਦਿਨਾਂ ਵਿੱਚ ਖਬਰਾਂ ਵੀ ਛਪੀਆਂ ਸਨ ਕਿ ਦੋ ਅੱਤਵਾਦੀ ਜਿਹੜੇ ਕਿ ਖਰਾਬ ਕਰ ਰਹੇ ਸੀ ਸਮਾਜ ਨੂੰ, ਉਹਨਾਂ ਨੂੰ ਮਾਰ ਮੁਕਾ ਦਿੱਤਾ ਗਿਆ। ਪਰ ਬਾਅਦ ਵਿੱਚ ਜਦੋਂ ਇਸ ਮਾਮਲੇ ਦੇ ਵਿੱਚ ਲਵਾਰਸ ਕਹਿ ਕੇ ਸੰਸਕਾਰ ਵੀ ਕਰ ਦਿੱਤਾ ਜਾਂਦਾ ਤੇ ਮਾਮਲਾ ਪਹੁੰਚ ਜਾਂਦਾ ਹੈ ਪੀੜਤ ਧਿਰ ਦੇ ਵੱਲੋਂ ਸ਼ਿਕਾਇਤਾਂ ਦੇ ਜ਼ਰੀਏ ਜਾਂ ਮਨੁੱਖੀ ਅਧਿਕਾਰਾਂ ਲਈ ਲੜਨ ਵਾਲਿਆਂ ਦੇ ਜ਼ਰੀਏ ਸੁਪਰੀਮ ਕੋਰਟ ਦੇ ਵਿੱਚ। ਇਸ ਦੀ ਜਾਂਚ ਸੀਬੀਆਈ ਹਵਾਲੇ ਹੁੰਦੀ ਹੈ। ਜਾਂਚ 'ਚ ਸੀਬੀਆਈ ਨੇ ਬਾਈ ਅਪ੍ਰੈਲ ਉੱਨੀ ਸੌ ਤਰਾਨਵੇਂ ਦੇ ਉਸ ਮੁਕਾਬਲੇ ਨੂੰ ਝੂਠਾ ਪਾਇਆ ਤੇ ਇੱਕ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਦੋਸ਼ੀਆਂ ਖਿਲਾਫ ਚਾਰਜ ਸ਼ੀਟ ਦਾਇਰ ਕੀਤੀ ਤੇ ਅੰਤ ਵਿੱਚ ਬੱਤੀ ਸਾਲ ਬਾਅਦ ਅਦਾਲਤ ਨੇ ਹੁਣ ਫੈਸਲਾ ਵੀ ਸੁਣਾਇਆ। ਸੀਬੀਆਈ ਦੀ ਵਿਸ਼ੇਸ਼ ਅਦਾਲਤ ਦਾ ਇਹ ਸੁਣਾਇਆ ਗਿਆ ਫੈਸਲਾ ਪਹਿਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਨੇ, ਦੱਸਿਆ ਜਾਂਦਾ ਹੈ ਕਿ ਇਹਨਾਂ ਦੀ ਗਿਣਤੀ ਹੈ ਜਿਹੜੀ ਉਹ ਹੁਣ ਕਰੀਬ-ਕਰੀਬ ਪੰਜਾਹ ਤੋਂ ਵੀ ਵੱਧ ਬਣ ਗਈ ਹੈ, ਜਿਸ ਦੇ ਵਿੱਚ ਸਾਫ਼ ਤੇ ਸਪਸ਼ਟ ਰੂਪ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਮੁਕਾਬਲਾ ਝੂਠਾ ਸੀ, ਜਿਨ੍ਹਾਂ ਨੂੰ ਲਵਾਰਸ ਕਹਿ ਕੇ ਸੰਸਕਾਰ ਵੀ ਕੀਤਾ ਜਾਂਦਾ ਰਿਹਾ ਹੈ। ਉਹਨਾਂ ਵਿੱਚੋਂ ਇੱਕ ਮਾਮਲਾ ਇਹ ਸੀ ਜਿਹੜੇ ਕਿ ਦੋ ਪੁਲਿਸ ਮੁਲਾਜ਼ਮਾਂ ਨੂੰ ਹੀ ਪੁਲਿਸ ਦੇ ਵਿੱਚ ਜਿਹੜੇ ਕਾਇਰ ਲੋਕ ਸੀ ਉਹਨਾਂ ਨੇ ਮਾਰ ਮੁਕਾਇਆ। ਹਾਲਾਂਕਿ ਲੰਮੀ ਉਡੀਕ ਤੋਂ ਬਾਅਦ ਇਹ ਫੈਸਲਾ ਸਾਹਮਣੇ ਆਇਆ। ਇਸ ਫੈਸਲੇ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ? ਤੁਹਾਨੂੰ ਲੱਗਦਾ ਹੈ ਕਿ ਅਜਿਹੇ ਮਾਮਲਿਆਂ ਦੇ ਵਿੱਚ ਚਾਹੇ ਦੇਰੀ ਨਾਲ ਸਹੀ ਪਰ ਫੈਸਲੇ ਸਹੀ ਆਏ ਨੇ, ਕੀ ਇਸ ਨੂੰ ਮੰਨ ਕੇ ਤਸੱਲੀ ਹੋ ਜਾਣੀ ਚਾਹੀਦੀ ਹੈ ਜਾਂ ਫਿਰ ਫਾਸਟ ਟਰੈਕ ਅਦਾਲਤਾਂ ਦੇ ਜ਼ਰੀਏ ਅਜਿਹੇ ਮਾਮਲਿਆਂ ਨੂੰ ਨਜਿੱਠਿਆ ਜਾਣਾ ਚਾਹੀਦਾ ਤਾਂ ਕਿ ਪੀੜਤ ਪਰਿਵਾਰਾਂ ਨੂੰ ਲੰਮੀ ਉਡੀਕ ਨਾ ਕਰਨੀ ਪਵੇ? ਇੱਕ ਕਾਰਨ ਇਹ ਵੀ ਮੰਨਿਆ ਜਾਂਦਾ ਹੈ, ਆਮ ਲੋਕਾਂ ਵਿੱਚ ਚਰਚਾ ਹੈ ਕਿ ਜਦੋਂ ਅਦਾਲਤਾਂ ਦੇ ਵਿੱਚ ਲੰਮੀਆਂ ਤਰੀਕਾਂ ਪੈਂਦੀਆਂ ਨੇ ਜਾਂ ਇਨਸਾਫ ਦੇਰੀ ਨਾਲ ਮਿਲਦਾ ਹੈ ਤਾਂ ਉਦੋਂ ਤੱਕ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਹੋਣ ਜਾਂ ਕੋਈ ਵੀ ਦੋਸ਼ੀ ਹੋਰ ਹੋਵੇ, ਉਦੋਂ ਤੱਕ ਜਾਂ ਤਾਂ ਉਹ ਕੁਦਰਤੀ ਮੌਤ ਹੀ ਮਾਰਿਆ ਜਾਂਦਾ ਹੈ ਜਾਂ ਫਿਰ ਜਿਉਂਦਾ ਵੀ ਹੋਵੇ ਤਾਂ ਉਸ ਦਾ ਬੁਢਾਪਾ ਹੁੰਦਾ ਜਿਹੜਾ ਉਦੋਂ ਉਸ ਨੂੰ ਸਜ਼ਾ ਹੁੰਦੀ ਹੈ। ਤਾਂ ਇਸ ਕਰਕੇ ਜਿਹੜਾ ਪੀੜਤ ਧਿਰ ਹੁੰਦਾ ਉਦੋਂ ਤੱਕ ਵਿਲਕਦੇ ਰਹਿੰਦੇ ਨੇ, ਕੁਰਲਾਉਂਦੇ ਰਹਿੰਦੇ ਨੇ। ਤਾਂ ਇਹ ਕੰਮ ਹੈ ਜਿਹੜਾ ਇਸ ਵਿੱਚ ਤੇਜ਼ੀ ਹੋਣੀ ਚਾਹੀਦੀ ਹੈ। ਇਸ ਦੇ ਨਿਪਟਾਰਾ ਕਰਨ ਦੇ ਲਈ ਜਲਦੀ ਤੋਂ ਜਲਦੀ ਅਜਿਹਾ ਕੋਈ ਇੱਕ ਢਾਂਚਾ ਤਿਆਰ ਹੋਣਾ ਚਾਹੀਦਾ ਜਿਸ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਰਾਖੀ ਹੋ ਸਕੇ, ਕਿਉਂਕਿ ਇਹ ਦੇਰੀ ਦੇ ਨਾਲ ਜਦੋਂ ਦੇਰੀ ਹੁੰਦੀ ਹੈ ਤੇ ਇਸ ਦਾ ਪ੍ਰਭਾਵ ਇਹ ਪੈਂਦਾ ਹੈ ਕਿ ਜਿਹੜੇ ਅੱਗੇ ਤੋਂ ਵੀ ਪੁਲਿਸ ਅਧਿਕਾਰੀ ਨੇ, ਚਾਹੇ ਉਹ ਆਈਪੀਐਸ ਹੋਣ ਜਾਂ ਫਿਰ ਹੇਠਲੇ ਪੱਧਰ ਦੇ ਪੁਲਿਸ ਅਧਿਕਾਰੀ ਹੋਣ, ਉਹਨਾਂ ਦੇ ਫਿਰ ਹੌਸਲੇ ਹੋਰ ਬੁਲੰਦ ਹੋ ਜਾਂਦੇ ਨੇ ਕਿ ਸਾਡਾ ਵਾਲ ਕਿਸ ਨੇ ਵਿੰਗਾ ਕਰ ਦੇਣਾ। ਜੇਕਰ ਕੱਲ੍ਹ ਨੂੰ ਅਦਾਲਤ ਦੇ ਵਿੱਚ ਕਿਸੇ ਟਾਵੇਂ ਬੰਦੇ ਨੇ ਅਪਰੋਚ ਕੀਤੀ ਵੀ, ਅੜਿਆ ਰਿਹਾ, ਲੜਦਾ ਰਿਹਾ, ਤਾਂ ਉਦੋਂ ਤੱਕ ਤਾਂ ਸਾਡੀ ਸਰਵਿਸ ਵੀ ਪੂਰੀ ਹੋ ਜਾਣੀ ਹੈ। ਇਸ ਕਰਕੇ ਵੀ ਇੱਕ ਕਾਰਨ ਮੰਨਿਆ ਜਾਂਦਾ ਕਿ ਕਿਤੇ ਨਾ ਕਿਤੇ ਪੁਲਿਸ ਅਧਿਕਾਰੀ ਫਿਰ ਕਿਸੇ ਦੀ ਪਰਵਾਹ ਕੀਤੇ ਬਿਨਾਂ ਹੀ ਅੰਨ੍ਹੇਵਾਹ ਤਸ਼ੱਦਦ ਕਰ ਦਿੰਦੇ ਨੇ। ਤਾਜ਼ਾ ਪੰਜਾਬ ਪੁਲਿਸ ਦੀਆਂ ਪਿਛਲੇ ਛੇ ਸੱਤ ਮਹੀਨਿਆਂ ਦੀਆਂ ਉਦਾਹਰਨਾਂ ਨੇ। ਦਾ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਵੀ ਇਹ ਦੱਸਦੀ ਹੈ ਕਿ ਪਿਛਲੇ ਸੱਤਾਂ ਮਹੀਨਿਆਂ ਦੇ ਵਿੱਚ ਵੀਹ ਪੁਲਿਸ ਜਿਹੜੇ ਮੁਕਾਬਲੇ ਹੋਏ, ਉਹਨਾਂ ਦੀਆਂ ਕਹਾਣੀਆਂ ਹੂ ਬਹੂ ਸੀ ਔਰ ਇਹ ਕਹਾਣੀਆਂ ਸ਼ੁਰੂ ਤੋਂ ਚੱਲੀਆਂ ਆਉਂਦੀਆਂ ਨੇ, ਬਸ ਕਾਪੀ ਪੇਸਟ ਕਰਨ ਦਾ ਕੰਮ ਪੁਲਿਸ ਦੇ ਮੌਜੂਦਾ ਅਧਿਕਾਰੀ ਕਰ ਰਹੇ ਨੇ। ਇਹ ਜਿਹੜੇ ਸਵਾਲ ਉੱਠ ਰਹੇ ਨੇ, ਇਸ ਨੂੰ ਭਰੋਸੇਯੋਗਤਾ ਟੁੱਟ ਰਹੀ ਹੈ ਪੰਜਾਬ ਪੁਲਿਸ ਦੇ ਉੱਤੇ, ਮਹਿਕਮੇ ਦੇ ਉੱਤੇ। ਇਸ ਨੂੰ ਬਹਾਲ ਕਰਨ ਦੇ ਲਈ ਕਈ ਸੀਨੀਅਰ ਅਧਿਕਾਰੀਆਂ ਨੂੰ ਇਸ ਦੇ ਬਾਰੇ ਜਦੋਜਹਿਦ ਕਰਨੀ ਪਵੇਗੀ। ਆਮ ਲੋਕ ਇਹ ਵੀ ਮਹਿਸੂਸ ਕਰਦੇ ਨੇ ਕਿ ਪੁਲਿਸ ਅਧਿਕਾਰੀ ਤੇ ਮੁਲਾਜ਼ਮਾਂ ਦੇ ਵਿੱਚ ਬਹੁਤ ਛੋਟੀ ਗਿਣਤੀ ਉਹ ਵੀ ਹੈ ਜਿਹੜੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਕੰਮ ਕਰਦੀ ਹੈ, ਬਿਨਾਂ ਆਪਣੀ ਜਾਨ ਦੇ ਪਰਵਾਹ ਕੀਤੇ ਆ, ਪਰ ਉਹਨਾਂ ਨੂੰ ਤਾਂ ਫੀਲਡ ਦੀਆਂ ਪੋਸਟਾਂ ਤੋਂ ਹੀ ਦੂਰ ਰੱਖਿਆ ਜਾਂਦਾ ਹੈ ਔਰ ਜਿਹੜੇ ਕਿਸੇ ਨਾ ਕਿਸੇ ਸਿਆਸਤਦਾਨ ਦਾ ਜਾਂ ਕਿਸੇ ਹੋਰ ਦਾ ਘਰ ਭਰਦੇ ਨੇ ਜਾਂ ਫਿਰ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਅੱਗੇ ਲਾ ਦਿੱਤਾ ਜਾਂਦਾ ਹੈ ਲੀਡ ਕਰਨ ਦੇ ਲਈ। ਤਾਂ ਪੰਜਾਬ ਪੁਲਿਸ ਦੇ ਮੌਜੂਦਾ ਅਧਿਕਾਰੀਆਂ ਦੇ ਲਈ ਵੀ ਇੱਕ ਵੱਡੀ ਚੁਣੌਤੀ ਹੈ ਕਿ ਉਹਨਾਂ ਨੇ ਜੇਕਰ ਮਹਿਕਮੇ ਤੇ ਵਿਸ਼ਵਾਸ ਨੂੰ ਬਹਾਲ ਕਰਵਾਉਣਾ ਹੈ ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ, ਤਾਂ ਉਸ ਦੇ ਲਈ ਬਹੁਤ ਮਿਹਨਤ ਕਰਨ ਦੀ ਲੋੜ ਹੈ, ਨਾ ਕਿ ਕਿਸੇ ਨਾ ਕਿਸੇ ਤਰ੍ਹਾਂ ਦਾ ਰੋਜ਼ ਚੰਨ ਚਾੜ੍ਹਨ ਦੀ। ਕਈ ਅਜਿਹੀਆਂ ਘਟਨਾਵਾਂ ਪਿਛਲੇ ਦਿਨਾਂ 'ਚ ਵਾਪਰੀਆਂ ਜਿਸ ਦੇ ਵਿੱਚ ਜਸਪ੍ਰੀਤ ਸਿੰਘ ਦਾ ਪੁਲਿਸ ਮੁਕਾਬਲਾ ਵੀ ਸਵਾਲਾਂ ਦੇ ਘੇਰੇ ਵਿੱਚ ਹੈ। ਹਾਈ ਕੋਰਟ ਦੇ ਵਿੱਚ ਉਸ ਦੀ ਸੁਣਵਾਈ ਹੈ, ਹਾਲਾਂਕਿ ਉਸ ਦੇ ਮਾਪੇ ਕਿਹਾ ਜਾਂਦਾ ਹੈ ਕਿ ਡਰ ਤੇ ਦਬਾਅ ਕਰਕੇ ਪਿੱਛੇ ਹਟ ਗਏ। ਉਸੇ ਹੀ ਰਾਤ ਨੂੰ ਸ਼ਾਮ ਨੂੰ ਜਦੋਂ ਕਰਨਲ ਬਾਠ ਦੇ ਨਾਲ ਕੁੱਟਮਾਰ ਹੁੰਦੀ ਹੈ, ਉਸ ਵਿੱਚ ਵੀ ਪੁਲਿਸ ਅਧਿਕਾਰੀ ਦੋਸ਼ੀ ਪਾਏ ਜਾਂਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਦੋਸ਼ ਅਦਾਲਤ ਨੇ ਸਾਬਤ ਕਰਨੇ ਨੇ, ਪਰ ਉਹਨਾਂ ਦੇ ਉੱਤੇ ਦੋਸ਼ ਜਿਹੜੇ ਲਾਏ ਜਾ ਰਹੇ ਨੇ ਉਸੇ ਪਰਿਵਾਰ ਦੇ ਵੱਲੋਂ। ਉਸ ਤੋਂ ਬਾਅਦ ਇੱਕ ਰਾਜਪੁਰੇ ਦਾ ਲਖਵਿੰਦਰ ਸਿੰਘ ਦਾ ਮਾਮਲਾ ਹੈ, ਉਸ ਦੇ ਵੀ ਲੱਤਾਂ 'ਚ ਗੋਲੀਆਂ ਮਾਰੀਆਂ ਗਈਆਂ। ਇਸ ਤਰ੍ਹਾਂ ਦੇ ਹੋਰ ਕਈ ਕੇਸ ਨੇ। ਅਬੋਹਰ ਦੇ ਵਿੱਚ ਇੱਕ ਵਪਾਰੀ ਦੇ ਕਤਲ ਤੋਂ ਬਾਅਦ ਜਿਹੜੇ ਦੋ ਜਣੇ ਪੁਲਿਸ ਹਿਰਾਸਤ ਵਿੱਚ ਮਾਰੇ ਗਏ। ਬਠਿੰਡਾ ਦੇ ਵਿੱਚ ਦੋ ਨੌਜਵਾਨ, ਜਿਸ ਵਿੱਚ ਇੱਕ ਨਰਿੰਦਰਦੀਪ ਸਿੰਘ ਹੈ ਜਿਸ ਨੂੰ ਸੀਆਈਏ ਸਟਾਫ ਨੇ ਕਰੰਟ ਲਾ ਕੇ ਮਾਰਿਆ, ਇਹ ਦੋਸ਼ ਲੱਗਦੇ ਨੇ। ਉਸ ਦਾ ਵੀ ਹਾਲੇ ਨਿਤਾਰਾ ਕਰਨ ਦੇ ਲਈ ਪੁਲਿਸ ਖੁਦ ਤਿਆਰ ਨਹੀਂ ਹੈ, ਲੋਕਾਂ ਨੂੰ ਵਾਰ-ਵਾਰ ਅਦਾਲਤਾਂ ਵੱਲ ਰੁਖ ਕਰਨਾ ਪੈ ਰਿਹਾ। ਇਸੇ ਤਰ੍ਹਾਂ ਹੀ ਇੱਕ ਨੌਜਵਾਨ ਹੋਰ ਪੁਲਿਸ ਨੇ ਜਿਹੜਾ ਤਸ਼ੱਦਦ ਕਰਕੇ ਦੱਸਿਆ ਜਾਂਦਾ ਮਾਰਿਆ ਔਰ ਬਾਅਦ ਵਿੱਚ ਉਸ ਦੀ ਲਾਸ਼ ਆ ਜਿਹੜੀ ਝੀਲ 'ਚ ਸੁੱਟ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਸ ਮਾਮਲੇ ਦੇ ਵਿੱਚ ਤਾਂ ਉਸਨੇ ਖੁਦਕੁਸ਼ੀ ਕੀਤੀ ਹੈ। ਉਸ ਵਿੱਚ ਵੀ ਕਈ ਪੁਲਿਸ ਅਧਿਕਾਰੀ ਸਵਾਲਾਂ ਦੇ ਘੇਰੇ 'ਚ ਨੇ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਹੋਰ ਘਟਨਾਵਾਂ ਨਾ ਵਾਪਰਨ, ਇਸ ਦੇ ਲਈ ਪੁਲਿਸ ਮਹਿਕਮਾ ਖੁਦ ਕਿੰਨਾ ਕੰਮ ਕਰਦਾ ਹੈ ਔਰ ਉਹਨਾਂ ਅਦਾਲਤਾਂ ਕਿੰਨਾ ਸਖਤ ਫੈਸਲਾ ਜਲਦੀ ਤੋਂ ਜਲਦੀ ਕੋਈ ਲੈਂਦੀਆਂ ਨੇ ਇਹਨਾਂ ਮਾਮਲਿਆਂ ਦੇ ਬਾਰੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਬੱਤੀ ਸਾਲ ਪੁਰਾਣੇ ਕੇਸ ਦੇ ਵਿੱਚ ਤਾਂ ਜ਼ਰੂਰ ਪਰਿਵਾਰ ਨੂੰ ਕਿਤੇ ਨਾ ਕਿਤੇ ਤਸੱਲੀ ਹੋਈ ਹੋਵੇਗੀ ਕਿ ਦੇਰੀ ਨਾਲ ਸਹੀ ਪਰ ਸਾਨੂੰ ਇਨਸਾਫ ਮਿਲਿਆ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।